ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਆਪਾਂ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ, ਇੱਕ ਬਿਲਕੁਲ ਤਾਜ਼ੀ ਸੂਈ ਝੋਟੀ ਤੇ ਇੱਕ ਤੋਕੜ ਗੱਭਣ ਤੇ ਵਹਿੜ ਵੀ ਜਿਹੜੀ ਤੋਕੜ ਗੱਭਣ ਆ।
ਸਾਰੀ ਸੌਂ ਜਾਂਦੀ ਆ। ਗਾਂ ਵੀ ਧੁੱਪ ਕਰ।
ਆਪਾਂ ਪਹੁੰਚੇ ਆ ਵੀਰ ਹਰਪਾਲ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਵੀਰ ਜੀ।
ਤੇ ਕਿਵੇਂ ਰਿਹਾ ਕੱਲ੍ਹ ਵਾਲੀ ਵੀਡੀਓ ਦਾ?
ਕੱਲ ਵਾਲੇ ਵੀਰ ਭਰਾਵਾਂ ਕੋ ਜੱਗੇ ਵੀਰ ਆਪਾਂ ਮਾਫੀ ਚਾਹੁੰਦੇ ਜਿਹਨੇ ਫੋਨ ਚੁੱਕੇ ਨਹੀਂ ਗਏ।
ਅੱਛਾ ਜੀ।
ਮੰਨ ਲਓ ਫੋਨ ਇੰਨੇ ਹੀ ਆਏ ਆ, ਕੋਈ ਅੰਤੀ ਕੋਈ ਅਜੇ ਤੱਕ ਆਉਣ ਡਿਆ ਆ।
ਠੀਕ ਹੈ, ਠੀਕ ਹੈ।
ਹਾਂ, ਤੇ ਫੋਨ ਮੇਰੇ ਖਿਆਲ ਨਾਲ ਮੈਂ ਫੇਰ ਬੰਦ ਕਰਕੇ ਵੀਡੀਓ ਬਣਾਉਣ ਡਿਆ ਹਾਂ, ਤੁਹਾਨੂੰ ਦਿਖਾ ਦੇਣਾ।
ਹਾਂਜੀ ਹਾਂਜੀ।
ਆਹ ਵੇਖੋ, ਜਹਾਜ਼ ਲਾਇਆ ਆਪਾਂ। ਫੋਨ ਆਉਣ ਹੀ ਬੜੇ ਡਏ ਆ।
ਠੀਕ ਹੈ, ਠੀਕ ਹੈ। ਅੱਛਾ ਜੀ।
ਹਾਂਜੀ ਹਾਂਜੀ, ਵੱਡੀਆਂ ਮੱਝਾਂ ਤੇ ਬੜਾ ਫੋਨ ਆਇਆ ਜੱਗੇ ਵੀਰ ਜੀ।
ਠੀਕ ਹੈ, ਠੀਕ ਹੈ। ਨਹੀਂ, ਚੰਗਾ ਹੀ ਮਾਲ ਸਾਫ ਹੀ।
ਹਾਂਜੀ ਹਾਂਜੀ, ਹਾਂ, ਮਾਲ ਵੀ ਚੰਗਾ ਸੀ।
ਤੇ ਕਿਹੜੀ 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 ਜਗ੍ਹਾ ਤੇ ਗਏ?
ਹਾਂਜੀ,
ਕਿਹੜੀ ਸਾਈਡ ਤੇ ਗਈਆਂ ਮੱਝਾਂ?
ਇੱਕ ਤਾਂ ਸਿੱਧੂ ਮੂਸੇ ਵਾਲੇ ਦੇ ਪਿੰਡ ਵੱਡੀ ਚੱਲ ਗਈ, ਜਿਹੜੀ ਆਪਾਂ ਤਿੰਨ ਲੱਖ ਦੀ ਪਾਈ।
ਅੱਛਾ ਜੀ।
ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ। ਤੇ ਉਹੀ ਰੇਟ ਤੇ ਕਿ ਚਾਰ?
ਨਹੀਂ, ਥੋੜਾ ਬਹੁਤਾ ਮਾਣ ਕਰਾਉਣਾ ਪਿਆ ਵੀਰ ਨੇ, ਤੁਹਾਨੂੰ ਪਤਾ ਏਡੀ ਦੂਰੋਂ ਫੋਨ ਆਏ ਕੀਤਾ ਸੀ ਵੀਰ ਹਨਾ, ਫਿਰ ਮਾਣ ਕਰਨਾ ਪੈਂਦਾ ਥੋੜਾ ਬਹੁਤਾ।
ਹਾਂਜੀ ਹਾਂਜੀ। ਨਹੀਂ ਚਲੋ ਕਰਨਾ ਵੀ ਪੈਂਦਾ, ਕਰਨਾ ਵੀ ਚਾਹੀਦਾ ਵਾ।
ਹਾਂਜੀ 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 ਹਾਂਜੀ।
ਤੇ ਬਾਈ ਜੀ ਐਡਰੈਸ ਦੱਸ ਦਿਓ ਆਪਣਾ,
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚੁੰਦਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਫੋਨ ਨੰਬਰ ਹੀ ਬੋਲ ਦਿਓ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਆ ਜੀ। ਤੇ ਬਾਈ ਆ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਆ?
ਹਾਂਜੀ ਹਾਂਜੀ। ਇਹ ਦੂਜਾ ਸੂਆ ਸੂਈ ਆ, ਪਰਸੋਂ ਰਾਤ ਦੀ ਜੱਗੇ ਵੀਰ ਸੂਈ ਆ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਆ। ਕਿੰਨਾ ਕੁ ਬੌਲਾ ਕੱਢਿਆ?
ਬੋਲਾ ਆਇਆ ਟਾਈਮ ਇਹ ਥੱਲੇ ਨੌ ਵਜੇ ਦਸ ਵਜੇ ਇੰਨਾ ਜਿਹਦਾ ਮਗਰ ਕੱਟੀ ਜੇ ਇਹਦੇ।
ਠੀਕ ਆ। ਲਓ ਜੀ, ਪਿੱਛੇ ਫੀਮੇਲ ਕਾਫ ਆ ਗਿਆ।
ਹਾਂਜੀ ਹਾਂਜੀ।
ਨੌ ਤੋਂ ਦਸ ਲੀਟਰ ਜਿਹੜਾ ਬੌਲਾ ਇਸ ਟਾਈਮ ਰੈਡੀ ਆ। ਤੇ ਬਾਈ ਕਿੰਨੇ ਕੁ ਦੁੱਧ ਵਾਲੀ ਏ?
ਦੁੱਧ ਜੱਗੇ ਵੀਰ ਪਹਿਲੇ ਸੂਏ ਪੰਦਰਾਂ ਕਿਲੋ ਦੁੱਧ ਭਰਿਆ ਜੇ ਇਹਨੇ, ਦੂਸਰਾ ਸੂਆ ਸੂਈ ਆ।
ਅੱਛਾ ਜੀ। ਠੀਕ ਹੈ ਜੀ। ਤੇ ਖੋਲੋ ਬਾਈ ਜੀ।
ਹਾਂਜੀ ਹਾਂਜੀ। ਲਓ ਵੀਰ ਜੀ,
ਲਓ ਜੀ, ਪਹਿਲੇ ਸੂਏ ਜਿਹੜਾ ਪੰਦਰਾਂ ਲੀਟਰ ਦੁੱਧ ਭਰਿਆ ਵਾ ਕਰਮ ਵਾਲੀ ਨੇ।
ਤੁਹਾਨੂੰ ਪਤਾ ਵੀ ਉਧਰੋਂ ਜਿਹੜਾ ਮਾਲ ਆਉਂਦਾ ਚੰਗਾ ਹੀ ਆਉਂਦਾ ਜੱਗੇ ਵੀਰ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਕਰੋ ਜੀ ਚੈੱਕ।
ਉਹ ਮੱਝ ਵੇਖੋ ਨਾ ਕਿੱਡੀ ਤਗੜੀ ਹੈ।
ਪਿੱਛੇ ਵੀ ਜੈਡ ਬਲੈਕ ਆ ਤੇ ਆਪ ਵੀ ਜੈਡ ਬਲੈਕ ਆ ਤੇ ਐਨ ਜੰਮੀ ਪਲੀ ਜਿਹੜੀ ਬਹੁਤ ਹੀ ਜ਼ਿਆਦਾ ਚੰਗੀ ਆ। ਕੋਠੇ ਚਿੱਟੀ ਆਪਾਂ ਇਹਨੂੰ ਵੀ ਕਹਿ ਸਕਦੇ, ਤੇ ਪਿੱਠ ਪੂੜਾ ਤੇ ਐਨ ਚੌੜਾ, ਜਿਸ ਤਰ੍ਹਾਂ ਮੰਜਾ ਨਹੀਂ ਡਹਿਣ ਵਾਲਾ ਪ੍ਰੋਗਰਾਮ ਹੁੰਦਾ। ਤੇ ਕਿੰਨੇ ਵਜੇ ਬਾਈ ਕੀਤੀ ਚਵਾਈ?
ਚਵਾਈ ਸੱਤ ਵਜੇ ਹੁੰਦੀ ਆਪਣੀ ਜੱਗੇ ਵੀਰ ਜੀ।
ਠੀਕ ਹੈ, ਠੀਕ ਹੈ ਜੀ।
ਧਿਆਨ ਨਾਲ ਟੋਏ ਜਿਹਾ ਲੱਗ ਜੂ।
ਹਾਂਜੀ ਹਾਂਜੀ।
ਲਓ ਜੀ, ਸੱਤ ਵਜੇ ਦੀ ਚਵਾਈ ਜੀ ਦਾ ਟਾਈਮ ਇਸ ਟਾਈਮ ਮੈਂ ਕਿਹਾ ਦਸ ਦਾ ਹੋਊਗਾ, ਬਾਰਾਂ।
ਬਾਰਾਂ ਵੱਜ ਗਏ, ਸਾਢੇ ਗਿਆਰਾਂ ਬਾਰਾਂ ਟਾਈਮ ਹੋ ਗਿਆ।
ਠੀਕ ਹੈ, ਠੀਕ ਹੈ। ਲਓ ਜੀ, ਗਿਆਰਾਂ ਬਾਰਾਂ ਦਾ ਟਾਈਮ ਹੋ ਗਿਆ ਵਾ। ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਹੈ, ਕੱਲਾ ਕੱਲਾ ਲੱਗਾ ਪਿਆ ਵਾ। ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਜੀ। ਤੇ ਫੇਸ ਕੁਆਲਿਟੀ ਤੇ ਸਿੰਗ ਰਿੰਗ ਲੱਗਾ ਪਿਆ, ਜਿਹਨੂੰ ਕਹਿੰਦੇ ਸਿੰਗ ਤੇ ਰਿੰਗ। ਪਿਓਰ ਮੋਹਰਾ ਨਸਲ ਦੀ ਝੋਟੀ, ਦੂਜਾ ਸੂਆ ਸੂਈ ਆ ਕਰਮ ਵਾਲੀ।
ਤੇ ਬਾਈ ਜੀ ਇਹਦਾ ਫਿਰ?
ਪ੍ਰਾਈਜ਼
ਮੁੱਲ ਦਾ ਜੱਗੇ ਵੀਰ ਅੱਜ ਕਰ ਦੇਣਾ ਮੁਫਤ ਵਾਲਾ ਜੀ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ। ਅੱਜ ਜੱਗੇ ਵੀਰ ਪੂਰੇ ਡੇਢ ਦੀ ਦੇ ਦਈਏ।
ਹੋਰ ਕਰ ਦਈਏ ਜਾਇਜ਼?
ਕਰਾ ਲਓ ਜਿੰਨਾ ਕਰਾਉਣਾ।
ਹਾਂ, ਨਾ ਹੀ ਕਰਨਾ ਆਪਾਂ।
ਹਾਂ ਨਾ ਕਰ ਦਈਏ, ਇੱਕ ਵੀਹ ਦੀ ਦੇ ਦਾਂਗੇ ਜੱਗੇ ਵੀਰ।
ਹਾਂਜੀ, ਇੱਕ ਵੀਹ ਦੀ।
ਹਾਂਜੀ ਹਾਂ, ਥੋੜਾ ਬਹੁਤਾ ਤੁਹਾਨੂੰ ਪਤਾ ਜਿਹੜੀਆਂ ਮੱਝਾਂ ਕੱਲ ਆਪਾਂ ਕਿੰਨੇ ਕਿੰਨੇ ਰੁਪਈਆਂ ਦੀਆਂ ਪਾਈਆਂ ਸੀ।
ਹੋਰ ਥੋੜਾ ਪਤਾ। ਹਾਂਜੀ ਹਾਂਜੀ, ਚਲੋ ਉਹ ਚੀਜ਼ਾਂ ਥੋੜੀਆਂ ਹੋਰ ਹੀ ਹੈ ਨਾ ਇਹ।
ਹਾਂਜੀ, ਨਹੀਂ ਨਹੀਂ, ਉਹ ਹੋਰ ਏ, ਉਹ ਤੁਹਾਨੂੰ ਪਤਾ ਵੀ ਵੀਹ ਵੀਹ ਪਲੱਸ ਵਾਲੀਆਂ ਸੀ।
ਹਾਂਜੀ ਹਾਂਜੀ ਹਾਂਜੀ।
ਹੂੰ
ਹਾਂ, ਤੇ ਦੁੱਧ ਇਹ ਵੀ ਜ਼ਿਆਦਾ ਨਹੀਂ, ਮੈਂ ਆਂਦਾ ਵੀ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਕਿਲੋ ਭਰ ਜੂਗੀ।
ਅੱਛਾ ਜੀ, ਚੰਗੀ ਚੰਗੀ ਹੈ, ਬਿਲਕੁਲ ਸਹੀ ਗੱਲ।
ਤੁਹਾਨੂੰ ਪਤਾ ਝੋਟੀ ਚੰਗੀ ਆ। ਹਾਂ,
ਚਲੋ ਕਰ ਦਿਓ ਥੋੜਾ ਬਹੁਤਾ।
ਤੂੰ ਹੀ ਕਰਾ ਜੋ ਕਰਾਉਣਾ, ਦੋ ਨਾ ਛੱਡੀਏ ਫਿਰ।
ਦੋ ਛੱਡ ਦਈਏ? ਹਾਂ,
ਹਾਂ ਨਾ, ਇੱਕ ਦਸ ਦੀ ਦਵਾਂਗੇ।
ਵੱਧ ਫਿਰ।
ਲਓ ਜੀ, ਖੁੱਲੀ ਛਾਲ ਮਾਰਤੀ ਆ ਬਾਈ ਨੇ, ਇੱਕ ਲੱਖ ਦਸ ਹਜ਼ਾਰ ਦੀ।
ਹਾਂ, ਪਰ ਦਿੰਦਾ ਨਹੀਂ ਇਦਾਂ ਦੀ ਕੋਈ। ਇੱਕ ਦਸ ਦੀ ਝੋਟੀ ਵੇਖ ਲਓ, ਹੈਂ, ਜਵਾਬ ਸਮਾ ਇੱਕ ਨੰਬਰ ਦਾ।
ਕੱਦ ਕਾਠ ਵੀ ਚੰਗਾ ਵਾ ਤੇ ਚਲੋ ਮਿਲਕ ਰਿਕਾਰਡ ਵੀ ਚੰਗਾ ਆ ਗਿਆ ਵਾ। ਠੀਕ ਹੈ, ਠੀਕ ਹੈ ਜੀ, ਚਲੋ।
ਹਾਂ, ਜੇ ਜੱਗੇ ਵੀਰ ਸਾਹਮਣੇ ਦੀ ਆਪਾਂ ਗੱਲ ਕਰੀਏ ਨਾ, ਸਾਹ ਵੀ ਇੱਕ ਮੰਨ ਲਓ ਵੀ ਅੱਸੀ ਅੱਸੀ ਨੱਬੇ ਨੱਬੇ ਹਜ਼ਾਰ ਰੁਪਇਆ ਲੱਗ ਜਾਂਦੀ ਹੈ ਝੋਟੀਆਂ ਦਾ ਕਰਨ ਦੇ।
ਹਾਂਜੀ, ਲੱਗ ਜਾਂਦਾ, ਲੱਗ ਜਾਂਦਾ ਬਿਲਕੁਲ।
ਹੈਂ, ਸੋਹਣ ਪੁਣਾ ਵੇਖੋ ਕਿੰਨਾ ਝੋਟੀ ਦਾ।
ਠੀਕ ਹੈ, ਠੀਕ ਹੈ ਜੀ।
ਹਾਂ, ਇੱਕ ਦਸ ਦੀ ਦੇ ਦਾਂਗੇ, ਕੋਈ ਆਏਗਾ ਇਹਦਾ ਮਾਨ ਫੇਰ ਕਰ ਦਾਂਗੇ ਜੱਗੇ ਵੀਰ।
ਫੇਰ ਕਰਦਾ।
ਠੀਕ ਹੈ, ਠੀਕ ਹੈ।
ਹੂੰ
ਲਓ ਜੀ, ਮਾਨ ਤਾਨ ਮੌਕੇ ਤੇ ਹੋਰ ਵੀ ਕੀਤਾ ਜਾਊਗਾ।
ਹਾਂ,
ਪੰਜ ਹਜ਼ਾਰ ਦਾ ਕਰਾ ਦਾਂਗੇ ਕੋਈ ਨੀ।
ਤੇ ਆਹ ਬਾਈ ਕਿਵੇਂ ਆ?
ਇਹ ਤੋਕੜ ਗੱਭਣ ਜੱਗੇ ਵੀਰ, ਇਹ ਥੱਲੇ ਨੌ ਕਿਲੋ ਦੁੱਧ ਜੇ, ਤੇ ਅੱਜ ਹੀ ਚੈੱਕ ਕਰਾਈ ਆਪਾਂ, ਸਾਢੇ ਚੌਂ ਮਹੀਨੇ ਚੈੱਕ ਪਾਸ ਜੇ, ਮਗਰ ਕੱਟੀ ਹੈ ਇਹਦੇ।
ਅੱਛਾ ਜੀ, ਠੀਕ ਆ। ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਪਿੱਛੇ ਫੀਮੇਲ ਕਾਫ ਆ ਗਿਆ ਤੇ ਸਾਢੇ ਚਾਰ ਮਹੀਨੇ ਦੀ ਚੈੱਕ ਪਾਸ ਤੇ ਦੁੱਧ ਬਾਈ?
ਦੋਵੇਂ ਟਾਈਮ ਕੱਟੀ ਤੇ ਮਿਲਦੀ ਜੇ। ਹਾਂ, ਦੁੱਧ ਵੀਰ ਜੀ ਅੱਠ ਸਾਢੇ ਅੱਠ ਕਿਲੋ ਤਿਆਰ ਜੇ।
ਠੀਕ ਹੈ। ਲਓ ਜੀ, ਅੱਠ ਤੋਂ ਸਾਢੇ ਅੱਠ ਲੀਟਰ ਜਿਹੜਾ ਦੁੱਧ ਤਿਆਰ ਆ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ। ਸਿੰਘ ਜ਼ਰੂਰ ਥੋੜਾ ਜਿਹਾ ਖੁੱਲਾ ਕਰ ਗਈ, ਬਾਕੀ ਹੈ ਕਰਤੂਤ ਵਾਲੀ ਆ, ਐਨ ਸਿੰਗਲ ਹੱਡੀ। ਬਈ ਸੱਜਰ ਦਾ ਕਿੰਨਾ ਕੁ ਰਿਕਾਰਡ ਹੈ ਇਹਦਾ?
ਚੌਦਾਂ ਪੰਦਰਾਂ ਕਿਲੋ ਦਾ ਜੱਗੇ ਵੀਰ ਸੱਜਣ ਨੇ ਦੁੱਧ ਭਰਿਆ ਏ।
ਅੱਛਾ ਜੀ।
ਹਾਂਜੀ ਹਾਂਜੀ।
ਲਓ ਜੀ, ਚੌਦਾਂ ਤੋਂ ਪੰਦਰਾਂ ਲੀਟਰ ਜਿਹੜਾ ਸੱਜਰ ਦਾ ਮਿਲਕ ਰਿਕਾਰਡ ਆ ਗਿਆ ਜੀ।
ਦੋਵੇਂ ਟਾਈਮ ਜੱਗੇ ਵੀਰ ਕੱਟੀ ਤੇ ਮਿਲਦੀ ਏ, ਦੋਨੋਂ ਟਾਈਮ ਕੱਟੀ ਤੇ ਮਿਲਦੀ ਏ।
ਹਾਂਜੀ, ਠੀਕ ਹੈ, ਠੀਕ ਹੈ ਯਾਰ। ਲਓ ਜੀ, ਪਿੱਛੇ ਵੀ ਫੀਮੇਲ ਕਾਫ, ਇਹ ਵੀ ਤੁਹਾਨੂੰ ਪਲੀ ਪਲਾਈ ਮਿਲ ਜਾਣੀ ਹੈ, ਕੋਈ ਸਾਂਭਲੂ ਭਰਾ ਤੇ ਚਲੋ ਇਹ ਦਿਨ ਵੀ ਤਿਆਰ ਹੋ ਜਾਣੀ ਕਰਮ ਵਾਲੀ। ਤੇ ਥਾਨ ਥੂਣ ਬਹੁਤ ਹੀ ਚੰਗਾ ਲੱਗਾ ਤੇ ਹੈ ਵੀ ਸਿੰਗਲ ਹੱਡੀ ਆ ਝੋਟੀ। ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਜੱਗੇ ਵੀਰ ਜਿਹਦੇ ਕੰਨ ਨੂੰ ਕਰੀਏ ਤੇ ਫੇਰ ਤੇ ਮੁੱਲ ਅੱਸੀ ਪਚਾਸੀ ਹਜ਼ਾਰ।
ਅੱਛਾ ਜੀ,
ਇਹ ਜੱਗੇ ਵੀਰ ਆਪਾਂ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਹੋਰ ਕਰ ਦਈਏ?
ਜਾਇਜ਼ ਹੀ ਆ ਜੱਗੇ ਵੀਰ, ਮਤਲਬ ਕੱਟੀ ਵੀ ਤੁਹਾਨੂੰ ਪਤਾ ਦਸ ਹਜ਼ਾਰ ਦੀ ਆ।
ਚਲੋ ਕਰ ਦੋ। ਹੈਗੀ ਜੀ, ਇਹ ਤੇ ਗੱਲ ਸਹੀ ਹੈ, ਇਹ ਤੇ ਗੱਲ ਸਹੀ ਆ।
ਹਾਂਜੀ, ਕਰਾ ਲਓ ਜੋ ਤੁਸੀਂ ਕਰਾਉਣਾ ਤੇ
ਨਹੀਂ, ਕਰ ਦੋ ਆਪ ਹੀ।
ਕਿੰਨੇ ਮੰਗੇ?
ਪਝੱਤਰ
ਮੈਂ ਪਝੱਤਰ ਦੀ ਦੇ ਦਾਂਗੇ।
ਡਾ ਦੇ ਅਗਲੇ ਕੇ।
ਪੰਜ ਡਾ ਦਈਏ ਯਾਰ।
ਧੱਕਾ ਆ ਜਾਣਾ।
ਨਹੀਂ, ਕਰ ਦੋ ਫਿਰ ਜੈਸ ਨੂੰ ਜਿੱਥੇ ਕਿ ਛੱਡਣੀ ਆ
ਚਲੋ ਠੀਕ ਹੈ, ਤੁਸੀਂ ਕਹਿ ਤਾ ਪੰਜ ਦਸ ਤਾਂ ਦਸ ਤਾ।
ਆਪਣੇ ਲੋ ਤੁਸੀਂ।
ਹੂੰ ਮੈਂ ਇੱਕੋ ਹੀ ਹਜ਼ਾਰ ਡਾਊਨ ਹੋਣਾ।
ਇੱਕ ਹੋਰ ਡਾ ਦੇ ਫਿਰ।
ਨਹੀਂ, ਇੱਕ ਰਾਂ ਧੱਕਾ ਹੋ ਜਾਣਾ।
ਅਠਾਹਠ ਦੀ,
ਡਾ ਦੇ ਪਰਾਂ ਯਾਰ, ਜਾਣ ਦੇ।
ਹਾਂਜੀ, ਨਹੀਂ ਧੱਕਾ ਹੋ ਜਾਣਾ ਜੱਗੇ ਵੀ, ਪਿੱਛੋਂ ਮਹਿੰਗੀ
ਅਠਾਹਠ ਦੀ ਜਾਣ।
ਨਹੀਂ ਹੁੰਦਾ, ਕੋਈ ਨੀ, ਜਾਣ ਦੇ ਪਰਾਂ।
ਲਈ। ਹਾਂ, ਚਲੋ ਵੀਰ ਜੀ ਅਠਾਹਠ ਦੀ ਦੇ ਦਾਂਗੇ ਜੀ।
ਠੀਕ ਹੈ। ਲਓ ਜੀ, ਤੋਕੜ ਗੱਬਣ, ਚੌਦਾਂ ਤੋਂ ਪੰਦਰਾਂ ਲੀਟਰ ਮਿਲਕ ਰਿਕਾਰਡ ਆ ਤੇ ਹੈ ਵੀ ਸਿੰਗਲ ਹੱਡੀ ਤੇ ਪਤਲਾ ਚੰਮ।
ਚੰਗੀ ਆ, ਦੁੱਧ ਵਾਲੀ ਆ। ਆਵੇ ਪਤਲੀ ਚਮੜੀ ਵੇ, ਪਤਲੀ ਚਮੜੀ। ਹਾਂ, ਮਗਰ ਕੱਟੀ ਵੀ ਦਸ ਹਜ਼ਾਰ ਦੀ।
ਅਠਾਹਠ ਹਜ਼ਾਰ ਦੀ, ਦੋ ਪਸ਼ੂ ਤਿੰਨ ਮਿਲ ਜਾਣੇ ਆ ਕਿ ਅਠਾਹਠ ਹਜ਼ਾਰ ਚ?
ਹਾਂਜੀ, ਤਿੰਨ ਤਿੰਨ ਆ ਵੀਰ ਜੀ ਤੋਕੜ ਗੱਬਣ ਜੇ, ਆਪਣੇ ਚੈਨਲ ਤੇ ਵਿਕੀ, ਇਹਨੇ ਪੱਚੀ ਕਿਲੋ ਆਪਾਂ ਦੁੱਧ ਮਿਣ ਕੇ ਦਿੱਤਾ ਸੀ।
ਅਠਾਹਠ ਹਜ਼ਾਰ ਚ ਤਿੰਨ, ਇੱਕ ਅੰਦਰ ਤੇ ਦੋ ਬਾਹਰ। ਅੱਛਾ ਜੀ, ਅੱਛਾ ਜੀ।
ਹਾਂ, ਉਦੋਂ ਆਪਾਂ ਚੈਨਲ ਹਰਪ੍ਰੀਤ ਦੇ ਚੈਨਲ ਤੇ ਪਾਈ ਸੀ। ਤੇ ਹੁਣ ਹੈਗੀ ਉਹ ਛੇ ਮਹੀਨਿਆਂ ਦੀ, ਦੁੱਧ ਵੀ ਜੀ ਥੱਲੇ ਦਸ ਗਿਆਰਾਂ ਕਿਲੋ ਸੀ।
ਠੀਕ ਆ। ਅੱਛਾ ਜੀ। ਅੱਛਾ ਜੀ।
ਆਪਣੇ ਕੋਲ ਇਹਨੇ ਜੀ ਨਹੀਂ ਲਾਇਆ।
ਠੀਕ ਆ।
ਹੁਣ ਇਹ ਥੱਲੇ ਦੁੱਧ ਉਹ ਨੌਂ ਕਿਲੋ ਤੇ ਹੈਗੀ ਠੰਡੀ ਧੀਰੀ ਆ।
ਅੱਛਾ ਜੀ।
ਆਹ ਵੇਖੋ।
ਠੀਕ ਆ, ਠੀਕ ਹੈ ਜੀ।
ਹਾਂ,
ਲਓ ਜੀ, ਚੌਵੀ ਤੋਂ ਪੱਚੀ ਲੀਟਰ ਜਿਹੜਾ ਸੱਜਰ ਦਾ ਰਿਕਾਰਡ ਆ।
ਸੱਜਰ ਦਾ ਸੱਜਰ।
ਸੂਆ ਬਾਈ ਕਿੰਨਵਾ ਹੁਣ?
ਇਹਨੇ ਤੀਸਰਾ ਸੂਆ ਸੂਣਾ ਵੀਰ ਜੀ ਯਾਰ ਕੇ।
ਠੀਕ ਹੈ, ਸੂਆ ਤੀਸਰਾ ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਹਾਂ,
ਤੇ ਹਵਾਨੇ ਤੇ ਜਿਹੜੀਆਂ ਤੁਸੀਂ ਚੈੱਕ ਕਰ ਸਕਦੇ ਜੀ, ਢਿੱਲਾਂ ਢੁੱਲਾਂ ਚਲੋ ਜਦੋਂ ਫੁੱਲ ਤਿਆਰ ਹੋ ਗਈ ਕਿਤੇ ਕਿਸੇ ਟਾਈਮ ਨੂੰ ਤੇ ਬਹੁਤ ਹੀ ਪੰਡਾ ਪਾ ਜੂਗੀ ਕਰਮ ਵਾਲੀ।
ਲਾੜ ਸਾਰੇ ਕਰ ਤੁਰਿਆ ਨਹੀਂ ਜਾਂਦਾ ਕੋਈ ਜੱਗੇ ਵੀਰ ਜੀ ਤਿਆਰ।
ਠੀਕ ਹੈ, ਠੀਕ ਹੈ ਜੀ। ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ ਗਿਆ ਵਾ, ਐਨ ਕੱਲਾ ਕੱਲਾ ਲੱਗਾ ਪਿਆ ਵਾ ਥਣ। ਤੇ ਛੇ ਮਹੀਨੇ ਦੀ ਬਾਈ ਚੈੱਕ ਪਾ।
ਛੇ ਮਹੀਨੇ ਪੂਰੀ ਚੈੱਕ ਪਾ, ਅੱਜ ਸੱਦ ਕੇ ਡਾਟਾ ਚੈੱਕ ਕਰਾਤੀਆਂ ਦੋਵੇਂ, ਮੱਝ ਵੀ ਤੇ ਗਾਂ ਵੀ।
ਠੀਕ ਹੈ, ਠੀਕ ਹੈ। ਲਓ ਜੀ, ਅੱਠ ਤੋਂ ਨੌਂ ਲੀਟਰ ਦੁੱਧ ਵੀ ਤਿਆਰ ਆ ਕਰਮਾਂ ਵਾਲੀ ਕੋਲ।
ਦੁੱਧ ਜ਼ਿਆਦਾ ਹੀ ਜੱਗੇ ਵੀ ਜੀ, ਗਿਆਰਾਂ ਕਿਲੋ ਹੀ ਦੁੱਧ।
ਅੱਛਾ ਜੀ।
ਤੁਹਾਨੂੰ ਪਤਾ ਵੀ ਓਪਰੇ ਥਾਂ ਜਦੋਂ ਡੰਗਰ ਆਉਂਦਾ ਨਾ, ਉਦੋਂ ਘਟ ਜਾਂਦਾ ਆ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂ ਹਾਂ, ਪਰ ਇਹ ਤਾਂ ਵੀ ਇੱਕ ਬੇਨਤੀ ਵੀ ਜਿਹੜਾ ਕੋਈ ਵੀਰ ਭਰਾ ਲੈ ਜਾਊਗਾ ਨਾ, ਉਹ ਯਾਦ ਕਰੂ ਵੀ ਜਿੰਨਾ ਦੁੱਧ ਦਿੰਦੀ ਆ।
ਆ ਚਲੋ ਪੈ ਜਾਂਦਾ ਫਰਕ ਪੈੜੇ ਪੂੜੇ ਕਰਕੇ। ਹਾਂਜੀ।
ਛੇ ਮਹੀਨਿਆਂ ਦੀ ਅਜੇ ਵੀ ਗਿਆਰਾਂ ਕਿਲੋ ਆਪਣੇ ਕੋਲ ਘਟ ਗਈ ਆ ਤੇ ਹੈਗੀ ਠੰਡੀ ਧੀਰੀ ਆ, ਜਿੰਨਾ ਮਰਜ਼ੀ ਹੋਵੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਲਓ ਜੀ, ਸੀਲੀਆਂ ਸੂਲੀਆਂ ਜਿਹੜੀਆਂ ਕਾਫੀ ਆ ਗਈਆਂ ਵੈੜ ਦੇ ਵਿੱਚ।
ਆ ਸਾਰੇ ਲਾੜੇ ਕੱਢਦੀ ਆ ਤੇ ਆ।
ਅੱਛਾ ਜੀ।
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਬਹੁਤ ਹੀ ਜ਼ਿਆਦਾ ਬਾ ਕਮਾਲ ਕਰ ਜਾਂਦੀ ਜਿੱਦਣ ਬਾਈ ਕਹਿੰਦਾ ਕਿ ਫੁੱਲ ਤਿਆਰ ਹੁੰਦੀ ਆ।
ਹਾਂਜੀ ਹਾਂਜੀ,
ਤੇ ਇਸ ਟਾਈਮ ਜਿਹੜਾ ਹੁਣ ਛੇ ਮਹੀਨੇ ਦੀ ਚੈੱਕ ਪਾਸ ਤੇ ਅੱਠ ਤੋਂ ਨੌਂ ਲੀਟਰ ਹੈ ਬਿਲਕੁਲ ਦੁੱਧ ਤਿਆਰ ਆ।
ਦੁੱਧ ਦੇ ਥਾਂ।
ਤੇ ਪਸ਼ੂ ਬਾਈ ਦੇ ਕੋਲ ਬਿਲਕੁਲ
ਹਾਂਜੀ ਹਾਂਜੀ,
ਮੁੱਲ।
ਹੀ ਜਿਹੜੇ ਜਾਇਜ਼ ਜਾਇਜ਼ ਆ। ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਜੱਗੇ ਵੀ ਇਹਦਾ ਨਿਗਾਹ ਜੇ ਕਰ ਦਈਏ।
ਹਾਂਜੀ।
ਉਦੋਂ ਦੇ ਵਿੱਚ ਹੀ ਆਪਾਂ ਮੈਂ ਝੂਠ ਮਾਰਨਾ ਅੱਸੀ ਹਜ਼ਾਰ ਦੀ, ਹੁਣ ਆਪਾਂ ਚਾਲੀ ਹਜ਼ਾਰ ਦੀ ਦੇ ਦਈਏ।
ਅੱਛਾ ਜੀ। ਚਾਲੀ ਦੀ।
ਹਾਂਜੀ ਹਾਂਜੀ,
ਇਹ ਵੀ ਜੈਸ ਨੂੰ ਹੀ ਦੱਸ ਦਈਏ।
ਦੱਸ ਦਿਓ ਤੁਸੀਂ।
ਨਹੀਂ ਦੱਸ ਦੋ, ਹਾਂ ਨਾ ਹੀ, ਹਾਂ ਨਾ ਹੀ।
ਹਾਂ, ਨਹੀਂ ਹਜ਼ਾਰ ਘਟਾ ਦੇਣਾ।
ਨਹੀਂ, ਹਜ਼ਾਰ ਨਾ ਕੀ ਬੰਨਾ।
ਨਹੀਂ ਯਾਰ ਚੰਗੀ ਆ, ਵੈੜ ਵੀ ਚੰਗੀ ਆ।
ਨਹੀਂ,
ਨਹੀਂ, ਸਾਫ ਆ, ਸਾਫ ਵੈਸਾ ਸਾਫ ਆ।
ਹੈਂ, ਦੁੱਧ ਵੀ ਆਪਣੇ ਵੀਡੀਓ ਕੱਢ ਕੇ ਪਾ ਦਾਂਗੇ, ਕਿ ਵੀਰ ਭਰਾ ਨੇ ਆਖੀ ਕੱਢ ਦਾਂਗੇ, ਵੀਡੀਓ ਪਾ ਦਾਂਗੇ, ਤੁਸੀਂ ਆਪੇ ਮੰਨ ਜਾਓਗੇ ਵੀ ਜਾਇਜ਼ ਮੁੱਲ
ਹਾਂਜੀ।
ਛੱਡ ਦੇ, ਖੁੱਲੇ
ਕਰ।
ਠੀਕ ਆ।
ਛੱਡ ਦੇ ਇੱਕ ਵਾਰੀ ਹੁਣ।
ਤੁਸੀਂ ਛਡਾ ਲਓ।
ਨਹੀਂ, ਮੈਂ ਤੇ ਫਿਰ ਜ਼ਿਆਦਾ ਛਾਲ ਮਾਰ ਦੇਣੀ ਬਾਅਦ ਚ।
ਆਪ ਹੀ ਛੱਡ ਹੁਣ ਸਾਰੇ।
ਚਲੋ ਪੂਰੇ ਪੈਂਤੀ ਹਜ਼ਾਰ ਦੇ ਦਾਂਗੇ ਆ, ਪੂਰੇ ਪੈਂਤੀ ਹਜ਼ਾਰ ਦੇ ਦਾਂਗੇ।
ਪੈਂਤੀ ਦੀ। ਚੱਲ ਹਜ਼ਾਰ ਅਸੀਂ ਛੱਡ ਦਿੰਦੇ ਫਿਰ।
ਨਹੀਂ, ਧੱਕਾ ਹੋ ਜਾਣਾ ਜੱਗੇ ਵੀਰ,
ਚੌਂਤੀ ਦੀ ਜਾਣ ਦੀ ਹੈ।
ਹਾਂ।
ਫਿਰ ਧੱਕਾ ਹੋ ਜਾਣਾ ਫਿਰ।
ਚਲੋ ਕੋਈ ਗੱਲ ਨਹੀਂ ਆ, ਕੋਈ ਸਾਂਭ ਲੂਗਾ, ਚਲੋ ਯਾਦ ਕਰੂਗਾ ਭਰਾ ਜਾ।
ਚਲੋ ਚੌਂਤੀ ਦੀ ਦੇ ਦਾਂਗੇ, ਪਰ ਚੰਗੀ ਆ।
ਠੀਕ।
ਪਰ ਇੱਕ ਇਹ ਆਪਾਂ ਕਰਦੇ ਆ, ਜੇ ਕਿਸੇ ਨੇ ਵੇਚਣੀ ਉਹ ਤਿਆਰ ਕਰਕੇ ਪਚਵੰਜਾ ਹਜ਼ਾਰ ਦੀ ਆਪਾਂ ਫੇਰ ਲੈ ਆਵਾਂਗੇ।
ਹਾਂਜੀ। ਅੱਛਾ। ਅੱਛਾ ਜੀ।
ਦੁੱਧ ਵੀ ਪੀ ਆ, ਪਚਵੰਜਾ ਹਜ਼ਾਰ ਦੀ ਫੇਰ ਲੈ ਆਵਾਂਗੇ।
ਤੇ ਆਹ ਤਿੰਨ ਮਹੀਨੇ ਸਾਹਮਣੇ ਆ।
ਪੰਜੀ ਕਿਲੋ ਦੁੱਧ ਜੱਗੇ ਵੀਰ ਭਰਦੀ ਆ ਗਰੰਟੀ ਨਾਲ।
ਅੱਛਾ ਜੀ।
ਹਾਂ ਹਾਂ,
ਠੀਕ ਹੈ। ਲਓ ਜੀ, ਪੱਚੀ ਪਲੱਸ ਚੱਲਣ ਵਾਲੀ ਜਿਹੜੀ ਵੈੜ ਆ, ਕੋਈ ਸੇਵਾ ਕਰ ਲੂਗਾ ਚੰਗੀ ਤੇ ਦੁੱਧ ਚੰਗਾ ਚੋ ਸਕਦਾ ਉਹਦੇ ਬਿਲਕੁਲ ਜਿਹੜੇ ਨਿੱਕੇ ਨਿੱਕੇ ਰੇਟ ਆ ਬਾਈ ਦੇ।
ਹਾਂਜੀ ਹਾਂਜੀ, ਚੰਗਾ ਚੰਗਾ। ਹਾਂਜੀ ਹਾਂਜੀ।
ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।